ਹਾਂਜੀ ਦੋਸਤੋ, PENDU ZIMIDAAR ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਦੋ ਮਾਰਵਾੜੀ ਘੋੜੀਆਂ ਦਿਖਾਉਣੀਆਂ ਨੇ ਸੇਲ ਵਾਲੀਆਂ। ਦੋਨੇ ਕੁਮੈਤ ਰੰਗ ਦੀਆਂ ਨੇ ਤੇ ਦੋਨੇ ਘੋੜੀਆਂ ਇੱਕੇ ਬੰਦੇ ਕੋਲੇ ਸੇਲ ਆ। ਇੱਕ ਤਾਂ ਆਹ ਮੱਥੇ ਪਟੇ ਤੇ ਦੋ ਪੈਰ ਚਿੱਟਿਆਂ ਦੀ ਘੋੜੀ ਆ, ਤੇ ਜਿਹੜੀ ਆ ਦੂਜੀ ਘੋੜੀ ਆ ਦੋਸਤੋ, ਇਹ ਇੱਕ ਰੰਗੀ ਕੁਮੈਤ ਆ, ਇਹਦੇ ਮੱਥੇ ਫੁੱਲ ਆ। ਸੋ ਪਹਿਲਾਂ ਜਿਹੜੀ ਆਪਾਂ ਗੱਲਬਾਤ ਆ ਐਸ ਘੋੜੀ ਬਾਰੇ ਕਰਦੇ ਆ। ਘੋੜੀ ਦੀ ਤੁਸੀਂ ਮਾਰਕਿੰਗ ਦੇਖ ਸਕਦੇ ਹੋ, ਬੜੀ ਵਧੀਆ ਹੈਗੀ। ਪਿਛਲੇ ਦੋ ਪੈਰ ਇੱਕੋ ਜਿਹੇ ਚਿੱਟੇ ਆ, ਮੱਥੇ ਤੇ ਬਹੁਤ ਸੋਹਣਾ ਬਲੇਜ ਆ ਇਹਦੇ, ਜਮਾਂ ਐਨ ਸਿੱਧਾ ਸਟਰੇਟ ਸੋਹਣਾ ਪਟਾ ਗਾ ਘੋੜੀ ਦੇ। ਗਰਦਨ ਦੇਖ ਸਕਦੇ ਹੋ ਤੁਸੀਂ, ਲੰਬਾਈ ਲੰਬੂਈ ਬਰੀਕੀਆਂ ਬਹੁਤ ਜ਼ਿਆਦੇ ਆ ਘੋੜੀ ਦੇ ਵਿੱਚ। ਕੰਨ ਛੋਟਾ ਗਾ, ਸ਼ਕੀਨ ਕੰਨ ਆ, ਲੈਂਥ ਬੜੀ ਆ ਘੋੜੀ ਦੀ। ਆ ਤੁਸੀਂ ਦੇਖ ਸਕਦੇ ਹੋ ਘੋੜੀ ਸ਼ੋਅ ਬਹੁਤ ਕਰਦੀ ਆ। ਲੈਂਥ ਤੁਸੀਂ ਚੈੱਕ ਕਰੋ, ਪਿੱਠ ਪੁੜੇ ਦੀ ਚੰਗੀ ਆ ਘੋੜੀ। ਨਵਾਂ ਹਾਣ ਆ ਘੋੜੀ ਦਾ, ਤਕਰੀਬਨ ਇਹਦੀ 5 ਕੁ ਸਾਲ ਉਮਰ ਆ, ਘੋੜੀ ਪੰਜਾਰੇ ਲੱਗੀ ਆ। ਤੇ ਕੱਦ ਆ ਜਿਹੜਾ ਇਹਦਾ 60 ਇੰਚ ਆ, 60 ਇੰਚ ਹਾਈਟ ਆ। ਇਹ ਘੋੜੀ ਦੋਸਤੋ ਹਰਸ਼ ਘੋੜੇ ਦੀ ਪੋਤੀ ਆ ਤੇ ਸਮਰਾਟ ਘੋੜੇ ਦੀ ਧੀ ਆ। ਸੋ ਖਾਨਦਾਨ ਬੜਾ ਚੰਗਾ। ਇਸ ਘੋੜੀ ਨੇ ਪਹਿਲਾਂ ਇੱਕ ਬੱਚਾ ਦਿੱਤਾ ਗਾ ਕੁਛ ਕੁ ਟਾਈਮ ਪਹਿਲਾਂ, ਜਿਹੜਾ ਬੱਚਾ ਸੇਲ ਕੀਤਾ ਗਿਆ ਤੇ ਹੁਣ ਮੌਕੇ ਤੇ ਖਾਲੀ ਆ, ਅੰਦਰ ਦੀ ਬਿਲਕੁਲ ਸਾਫ਼ ਆ। ਸੋ ਇਹਦੇ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਦੂਜੀ ਘੋੜੀ ਜਿਹੜੀ ਆਹ ਮਿੱਤਰੋ, ਇਹ ਕਨ੍ਹਈਏ ਦੀ ਆ, ਪ੍ਰਭਾਤ ਦੀ ਸਕੀ ਭੈਣ ਆ ਇਹ, ਪਿਓ ਵਾਲੇ ਪਾਸਿਓਂ ਕਨ੍ਹਈਏ ਦੀ ਧੀ ਆ। ਤੇ ਇਹਦੀ ਜਿਹੜੀ ਉਮਰ ਆ ਤਕਰੀਬਨ ਲਗਭਗ 10-11 ਸਾਲ ਆ। ਇਹਦਾ ਕੱਦ ਆ ਜਿਹੜਾ 61 ਇੰਚ ਆ। ਬਾਲ ਭੌਰੀਆਂ ਦੀ ਇਹ ਵੀ ਬਿਲਕੁਲ ਸਾਫ਼ ਆ। ਘੋੜੀ ਬਾਡੀ ਦੀ ਬਹੁਤ ਜ਼ਿਆਦਾ ਖੁੱਲੀ ਆ। ਮੌਕੇ ਤੇ ਖਾਲੀ ਆ ਦੋਸਤੋ ਇਹ ਵੀ ਘੋੜੀ, ਅੰਦਰ ਦੀ ਬਿਲਕੁਲ ਸਾਫ਼ ਆ। ਆ ਤੁਸੀਂ ਦੇਖ ਸਕਦੇ ਹੋ ਪਿੱਠ ਪੁੜਾ, ਮਜ਼ਬੂਤੀ ਘੋੜੀ ਦੇ ਵਿੱਚ, ਖੁੱਲਾਪਣ ਕਿੰਨਾ ਜ਼ਿਆਦਾ ਆ। ਇਸ ਘੋੜੀ ਨੇ ਪਹਿਲਾਂ ਬਹੁਤ ਚੰਗੇ ਚੰਗੇ ਬੱਚੇ ਦਿੱਤੇ ਆ ਤੇ ਉਹਨਾਂ ਦੇ ਵਿੱਚੋਂ ਕਈ ਟੌਪ ਦੇ ਸਾਹਣ ਵੀ ਬਣੇ ਆ, ਘੋੜੇ ਵੀ ਬਣੇ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਇਹ ਘੋੜੀ ਖਰੀਦਣਾ ਚਾਹੁੰਦਾ, ਇਹਦੇ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਬਰੀਡਿੰਗ ਦੇ ਹੱਕ ਨੂੰ ਬਹੁਤ ਸ਼ਾਨਦਾਰ ਘੋੜੀ ਆ ਇਹ, ਮਜ਼ਬੂਤੀ ਵਾਲੇ ਪੱਖ ਤੋਂ। ਬਾਡੀ ਤੁਸੀਂ ਦੇਖੋ, ਪੇਟ ਪੂਟ ਕਿੰਨਾ ਜ਼ਿਆਦਾ ਖੁੱਲਾ, ਬਹੁਤ ਵੱਡੇ ਬੱਚੇ ਦਿੰਦੀ ਆ ਘੋੜੀ ਇਹ। ਸੋ ਇਹ ਦੋਨੇ ਘੋੜੀਆਂ ਮਿੱਤਰੋ ਰਾਏਕੋਟ ਦੇ ਨੇੜੇ ਪਿੰਡ ਆ, ਤਕਰੀਬਨ 5 ਕਿਲੋਮੀਟਰ ਦੂਰ ਤਾਜਪੁਰਾ। ਤਾਜਪੁਰੇ ਬਾਈ ਅਮਨਦੀਪ ਦੇ ਕੋਲੇ ਦੋਨੇ ਘੋੜੀਆਂ ਸੇਲ ਆ ਇਹ। ਨੰਬਰ ਦੇਤਾ ਆਪਾਂ ਸਕਰੀਨ ਤੇ, ਨੋਟ ਕਰ ਲਓ, 9915515091, ਸੋ ਬਾਈ ਦੇ ਕੋਲੇ ਹੋਰ ਵੀ ਸੇਲ ਵਾਲੇ 2-4 ਜਾਨਵਰ ਖੜੇ ਹੁੰਦੇ ਆ ਤੇ ਸਾਫ ਸੁਥਰੇ ਜਾਨਵਰ ਰੱਖਦਾ ਬਾਈ, ਕੁਆਲਿਟੀ ਵਾਲੇ ਜਾਨਵਰ ਹੁੰਦੇ ਆ ਵੀਰ ਦੇ ਕੋਲੇ। ਤੇ ਸਭ ਤੋਂ ਵੱਡੀ ਗੱਲ ਆ ਜਿਹੜੀ, ਇਹ ਦੋਨੇ ਘੋੜੀਆਂ ਤੁਹਾਨੂੰ ਭਾਅ ਸਿਰ 'ਚ ਹੀ ਮਿਲ ਜਾਣਗੀਆਂ। ਜਿਵੇਂ ਅੱਜ ਕੱਲ੍ਹ ਆਪਾਂ ਨੂੰ ਪਤਾ ਵੀ ਹਾਈਟ ਦੇ ਹਿਸਾਬ ਨਾਲ ਜਾਂ ਕਰੈਕਟਰਾਂ ਦੇ ਹਿਸਾਬ ਨਾਲ ਮਾਰਵਾੜੀ ਘੋੜੀਆਂ ਦੇ ਕੀ ਰੇਟ ਨੇ, ਖਾਨਦਾਨ ਦੋਨਾਂ ਘੋੜੀਆਂ ਦੇ ਤੁਹਾਨੂੰ ਮੈਂ ਦੱਸਤੇ, ਉਸ ਹਿਸਾਬ ਨਾਲ ਤੁਹਾਨੂੰ ਜਾਇਜ਼ ਜਿਹੇ ਰੇਟ ਦੇ ਵਿੱਚ ਇਹ ਮਿਲ ਜਾਣਗੀਆਂ ਘੋੜੀਆਂ। ਤੇ ਕਾਲ ਕਰ ਲਿਓ ਬਾਈ ਅਮਨਦੀਪ ਨੂੰ, ਉਹਦੇ ਪਿੰਡ ਤਾਜਪੁਰੇ ਜਾ ਕੇ ਤੁਸੀਂ ਦੋਨੇ ਘੋੜੀਆਂ ਦੇਖ ਸਕਦੇ ਹੋ। ਅੰਦਰ ਦੀਆਂ ਬਿਲਕੁਲ ਸਾਫ਼ ਨੇ, ਦੋਨੇ ਘੋੜੀਆਂ ਮੌਕੇ ਤੇ ਖਾਲੀ ਆ, ਬਾਲ ਭੌਰੀਆਂ ਦੇ ਕਲੀਅਰ ਨੇ। ਐਸ ਘੋੜੀ ਦਾ ਕੱਦ 61 ਇੰਚ ਆ ਮਿੱਤਰੋ, ਉਮਰ ਇਹਦੀ 10-11 ਸਾਲ ਆ, ਕਨ੍ਹਈਏ ਦੀ ਬੱਚੀ ਆ, ਇਹ ਪ੍ਰਭਾਤ ਦੀ ਭੈਣ ਆ ਪਿਓ ਵਾਲੇ ਪਾਸਿਓਂ। ਤੇ ਜਿਹੜੀ ਦੂਜੀ ਘੋੜੀ ਤੁਹਾਨੂੰ ਮੈਂ ਦੱਸੀ ਆ, ਮੱਥੇ ਪਟੇ ਦੋ ਪੈਰ ਚਿੱਟਿਆਂ ਦੀ, ਉਹਦੀ ਉਮਰ 5 ਸਾਲ ਆ, ਪੰਜਾਰੇ ਲੱਗੀ ਵੀ ਆ, ਉਹ ਹਰਸ਼ ਦੀ ਪੋਤੀ ਆ ਤੇ ਸਮਰਾਟ ਘੋੜੇ ਦੀ ਧੀ ਆ। ਸੋ ਕਾਲ ਕਰ ਲਿਓ ਦੋਨਾਂ ਚੋਂ ਜਿਹੜੀ ਵੀ ਤੁਸੀਂ ਘੋੜੀ ਖਰੀਦਣੀ ਹੋਈ ਜਾਂ ਦੋਨੇ ਘੋੜੀਆਂ ਲੈਣੀਆਂ ਹੋਈਆਂ। ਸਵਾਰੀ ਦੀਆਂ ਦੋਨੇ ਘੋੜੀਆਂ ਪਾਸ ਆ, ਚਾਲ ਚੂਲ ਸੋਹਣੀਆਂ ਤੁਰਦੀਆਂ ਨੇ, ਸਮੀਆਂ ਵੀਆਂ ਪਲੀਆਂ ਵੀਆਂ ਘੋੜੀਆਂ ਨੇ। ਸੋ ਬਾਈ ਅਮਨਦੀਪ ਨੂੰ ਤਾਜਪੁਰੇ ਵਾਲੇ ਨੂੰ ਫੋਨ ਲਾ ਲਿਓ ਜਿਹਨੇ ਵੀ ਘੋੜੀਆਂ ਖਰੀਦਣੀਆਂ ਹੋਈਆਂ ਮਿੱਤਰੋ।